ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੀ ਗਾਂ ਆਈ ਆ, ਵਧੀਆ ਕੁਆਲਿਟੀ ਵਾਲੀ ਵੈੜ ਹੈ, ਤਾਜੀ ਸੂਈ, ਤੇ ਬਾਈ ਨਾਲ ਕਰਦੇ ਡਿਟੇਲ ਵਿੱਚ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ? ਹੋਰ ਮਾਣਾ ਜੀ?
ਠੀਕ ਠਾਕ ਵੀਰ ਜੀ।
ਹੋਰ ਭੋਲਾ ਜੀ?
ਵਧੀਆ ਵੀਰ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ ਵੀਰ ਜੀ,
ਤੇ ਆਪਣੇ ਚੈਨਲ ਨੂੰ ਧੰਨਵਾਦ। ਪਿਆਰ ਦਿੰਦੇ ਆ। ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਬਾਕੀ ਤੇ ਮਾਲ ਜੀ, ਮਾਲ ਸਾਰਾ ਆਪਣੇ ਕੋਲ ਵਿਕਿਆ ਸੀ।
ਠੀਕ ਹੈ ਵੀਰ ਜੀ, ਠੀਕ।
ਤੇ ਝੋਟੀਆਂ ਚੰਗੀਆਂ ਜੇ ਆਉਣ ਵਾਲੀਆਂ ਵਾ।
ਹਾਂਜੀ, ਹਾਂਜੀ।
ਤੇ ਚੰਗੀ ਵੱਡੀ ਵੱਛੀ ਵੀਰਾ ਲਾਗੋਂ ਪਿੰਡੋਂ ਲਈ, ਨਾਲ ਦੇ ਪਿੰਡੋਂ।
ਨਾਲ ਦੇ ਪਿੰਡੋਂ ਜੀ।
ਨਾਲ ਦੇ ਪਿੰਡੋਂ ਵੈੜ ਚੰਗੀ 20-22 ਕਿਲੋ ਵਾਲੀ ਵੱਡੀ।
ਠੀਕ ਹੈ।
ਰਾਤ ਦੀ ਸੂਈ ਵੱਛੀ ਤੇ ਮੈਂ ਚੱਲ ਪਾ ਦਿੰਦਾ।
ਠੀਕ ਹੈ ਜੀ।
ਹਾਂਜੀ।
ਹੁਣੇ ਆਈ ਭਾਜੀ?
ਹਾਂਜੀ, ਹੁਣੇ ਲਿਆ ਕੇ ਬੱਧੀ, ਰਾਤ ਦੀ ਸੂਈ।
ਰਾਤ ਦੀ ਸੂਈ।
ਰਾਤ ਦੀ ਸੂਈ, ਪਰ ਵੱਡੀ ਵੱਛੀ ਆ ਵੀਰ, ਦੂਜਾ ਸੂਆ।
ਵੇਖੋ ਜੀ।
ਤੇ ਪਹਿਲੇ ਵੱਛਾ, ਵੱਛਾ।
ਵੱਛੀ ਤੇ ਵੱਛਾ? ਠੀਕ ਹੈ ਜੀ।
ਪਹਿਲੇ ਸੂਏ ਵੀਰ ਵੱਛੀ 20 ਕਿਲੋ ਤੇ ਚੱਲੀ ਆ। ਹਾਂਜੀ। ਤੇ ਦੂਜਾ ਸੂਆ 20 ਕਿਲੋ ਤੋਂ ਬਾਹਰ ਚੱਲੂਗੀ ਯਾਰ।
ਠੀਕ ਹੈ ਜੀ। ਵੇਖੋ, ਧੁੰਨ ਵਾਲੀ ਵੈੜ, ਬਹੁਤ ਸਾਫ ਠੰਡੀ ਬਾਈ ਕਹਿੰਦੇ, ਬਹੁਤ ਕੁਆਲਿਟੀ ਵਾਲੀ ਆ। ਖੋਲੋ ਬਾਈ ਜੀ।
ਠੰਡੀ ਸੀਲ ਪੂਰੀ ਫੁੱਲ ਆ ਵੱਡੀ।
ਠੀਕ ਹੈ ਜੀ।
ਦੁੱਧ ਵਾਲੀ।
ਠੀਕ ਹੈ ਜੀ।
ਬਾਕੀ ਵੀਰ ਕੋਈ ਰੱਸੀ ਦੀ ਲੋੜ ਨਹੀਂ ਆ, ਠੰਡੀ ਸੀਲ।
ਗਾਂਹ ਲੈ ਮਾੜੀ ਜਿਹੀ ਸੂਰਜ ਥੋੜਾ।
ਚੰਗੇ ਵੱਡੇ ਖੁੱਲੇ ਲਿਬਾਸ ਵਾਲੀ ਆ। ਹਾਂਜੀ। ਖਾ ਪੀ ਕੇ ਵੱਛੀ ਹੋਰ ਡਬਲ ਹੋ ਜੂਗੀ ਵੀਰ।
ਡਬਲ ਹੋ ਜੂਗੀ ਵੀ ਅਜੇ ਪੂਰੀ ਖੁੱਲਣੀ ਆ, ਜਦੋਂ ਵੰਡ ਛੰਡ ਖਾਧਾ ਨਾ, ਖਲ ਖੁਲ ਖਾਧੀ।
ਮੈਂ ਨਾ ਇੱਕ ਤਰ੍ਹਾਂ ਪੂਰੇ ਖਿਲਾਰੇ ਪਾਊਗੀ ਕਿ।
ਲੈ ਵੀਰ ਜੀ, ਲੈ।
ਵੱਡੇ ਕੱਦ ਵਜਨ ਵਾਲੀ ਆ, ਚੰਗੀ ਵੱਛੀ।
ਹਫ਼ਤੇ ਨੂੰ ਵੱਛੀ ਬਣਨੀ ਆ।
ਥਣ ਥੁਣ ਪੂਰਾ ਦੋਹਰਾ ਲੱਗਾ।
ਠੀਕ ਹੈ ਬਾਈ।
ਨਾਲ ਦੇ ਪਿੰਡੋਂ ਵੀਰ ਹੁੰਦਾ ਜੀ, ਪਿੰਡ ਵਡਾਲਾ, ਚੰਗੀ ਚੰਗੀ ਵੱਡੀ ਵੱਡੀ ਵੱਛੀ ਆ ਵੀਰ।
ਠੀਕ ਹੈ ਜੀ। ਬਾਈ ਕਹਿੰਦੇ ਉਹਨਾਂ ਨੇ ਫੋਨ ਕੀਤਾ ਸੀ ਰਾਤ ਦਾ ਵੀ।
ਝੋਟੀਆਂ ਚੰਗੀਆਂ ਵੀਰ ਆਪਣੇ।
ਵਧੀਆ ਕੁਆਲਿਟੀ ਵਾਲੀ, ਬਹੁਤ ਸਾਫ ਸੁਥਰੀ ਵੈੜ, ਯਾਰੇ ਬੰਨ੍ਹਣ ਵਾਲੀ।
ਥਣ ਦੀ ਗਾਂ ਹੁੰਦੀ ਵੀਰ, ਥਣ ਥੁਣ ਬਹੁਤ ਟੌਪ ਦਾ ਸੋਹਣਾ ਲੱਗਾ।
ਬਿਲਕੁਲ ਸਹੀ ਗੱਲ। ਦੇਖੋ ਜੀ, ਬਹੁਤ ਕੁਆਲਿਟੀ ਵਾਲਾ ਲੇਵਾ ਲੱਗਾ ਆ ਤੇ ਥਣ ਤੇ ਬਹੁਤ ਹੀ ਸੋਹਣਾ, ਸਾਫ ਤੇ ਸੁਥਰਾ ਤੇ ਵਧੀਆ, ਜਿਹਨੂੰ ਕਹਿੰਦੇ ਯਾਰਾ ਬੰਨੂਗੀ ਸਾਰੀਆਂ ਸਿਆਲ।
ਸਿਆਲ ਦੇ ਵੀਰ ਚੰਗੀ ਸੇਵਾ ਵੀਰ ਭਰਾ।
ਤੇ ਚੰਗੀ, ਨਾਲੇ ਫੈਂਟ ਵੀ ਇਹਨਾਂ ਦੀ ਬਹੁਤ ਵਧੀਆ ਹੁੰਦੀ, ਠੰਡੀ।
12-13 ਕਿਲੋ ਦੁੱਧ ਇੱਕ ਡੰਗ ਦਾ ਦੇਣ ਵਾਲੀ ਵਧੀਆ, ਬੱਦਰਾਂ ਬੁੱਦਰਾਂ ਵੀ ਸਾਰੀਆਂ ਕੱਢੂਗੀ।
ਕਰ ਦੋ, ਕਰ, ਲੈ ਆਓ, ਲੈ ਆਓ। ਠੀਕ ਹੈ ਜੀ, ਲੇਵਾ ਲੂਵਾ ਹੋਰ ਖਿੱਚੋ ਨਾ।
ਠੰਡੀ ਸੀਲ ਆ ਵੀਰ, ਗਾੜੀ ਦੀ ਬੈਠਾ ਰਵੇ, ਮਗਰੋਂ ਦੀ ਬੈਠਾ ਰਵੇ, ਸਾਫ। ਕੋਈ ਰੱਸੀ ਦੀ ਨਹੀਂ ਲੋੜ।
ਇਦਾਂ ਹੀ। ਲਓ ਜੀ। ਦੇਖੋ ਜੀ, ਬਹੁਤ ਠੰਡੀ ਸੀਲ ਹੈ, ਕੁਆਲਿਟੀ ਹੈ ਜਿਹਨੂੰ ਕਹਿੰਦੇ ਉਹ ਚੀਜ਼ ਹੈ।
ਸਾਫ ਹੈ ਵੀਰ ਜਾਨਵਰ, ਸਾਰੀ ਸਾਫ ਹੈ ਵੈੜ।
ਠੀਕ ਹੈ ਜੀ।
ਤੇ ਕਾਲੀ ਤੇ ਦੁੱਧ ਵਾਲੀ ਵੀਰ ਵੱਛੀ।
ਤੇ ਚੰਗਾ ਭਰ ਦੂ।
ਦੇਖੋ ਜੀ, ਲੇਵਾ ਲੂਵਾ ਬਹੁਤ ਸਾਫ਼ ਲੱਗਾ, ਅਡਰ ਕੁਆਲਿਟੀ, ਥਣ ਲੇਵਾ ਨਜ਼ਾਰੇ ਵਾਲਾ ਥਣ ਲੱਗਾ।
ਬਾਲਟੀ ਇਹ ਬੰਦ। ਚਵਾ ਚੂ ਦੀ ਵੀ ਬਹੁਤ ਜ਼ਿਆਦਾ ਚੰਗੀ।
ਠੀਕ ਹੈ ਵੀਰ ਜੀ, ਚਵਾ ਵੇਖ ਲਓ ਮੇਰੇ ਭੈਣ ਭਰਾ ਸਾਰੇ, ਕਰ ਲਓ ਚੈੱਕ।
ਆਹ ਵੇਖੋ ਵੀਰ ਜੀ, ਕੀ ਕਮਾਲ ਲੱਗਾ।
ਠੀਕ ਹੈ ਜੀ। ਮਾਰ ਦੱਸੋ, ਮਾਰ ਦੋ।
ਮੋਗੇ ਵਾਂਗ ਆਉਂਦੀ ਵੀਰ।
ਠੀਕ ਹੈ। ਦੇਖੋ ਜੀ, ਪੂਰੀ ਸਾਫ਼ ਵੈੜ ਆ, ਪੂਰੀ ਕੁਆਲਿਟੀ ਵਾਲੀ, ਥਣ ਚਵਾਈ ਬਹੁਤ ਨਜ਼ਾਰੇ ਵਾਲੀ ਆ, ਲੇਵਾ ਲੂਵਾ ਪੂਰਾ ਵਧੀਆ ਵਧੀਆ।
ਗਾਂ ਜਿਹੜਾ ਵੀਰ ਭਰਾ ਲੈ ਗਿਆ ਨਾ, ਦੁੱਧ ਵਾਲੀ ਵੱਛੀ ਵੀਰ।
ਸਾਰੀਆਂ ਥੜੀਆਂ ਵੇਖ ਲਓ, ਕਰ ਲਓ ਚੈੱਕ, ਆਲੇ ਦੁਆਲੇ ਬਰਾਬਰ ਆ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਧੁੰਨ ਵਾਲੀ ਵੈੜ ਤੇ ਠੰਡੀ ਤੇ ਫੈਂਡ ਵਾਲੀ ਵੈੜ ਆ, ਜਿਹਨੂੰ ਕਹਿੰਦੇ ਵੀ ਵਧੀਆ ਫੈਂਡ ਆਊਗੀ ਮਈਆਂ ਜਿੰਨੀ।
ਸਾਫ਼ ਤੇ ਸੁਥਰੀ। ਥੱਲੇ ਵੀ ਲੰਘ ਜੇ ਵੀਰ ਭਾਵੇਂ, ਇੰਨੀ ਠੰਡੀ।
ਇੰਨੀ ਠੰਡੀ ਹੈ।
ਗੱਲ ਹੀ ਕੋਈ।
ਬਰਫ ਆ, ਫਰਿੱਜ ਆ ਨਿਰੀ।
ਆਹ ਧੁੰਨ ਵਾਲੀ ਗਾਂ ਵੀ 100 ਚੋਂ ਇੱਕ ਠੰਡੀ ਹੁੰਦੀ ਆ।
ਨਿਰੀ ਫਰਿੱਜ ਆ ਤੇ।
ਵੱਛੀ ਜਿਹੜਾ ਲੈ ਗਿਆ ਯਾਦ ਕਰੂ।
ਉਹ ਚੁੱਕਣ ਦੀ ਠੰਡੀ।
ਬਿਲਕੁਲ ਜਾਇਜ਼ ਵੀਰ। ਹਾਂਜੀ। ਮੁੱਲ ਇਹਦਾ।
ਹਾਂਜੀ।
ਟਾਈਮ ਦੇ ਹਿਸਾਬ ਨਾਲ ਵੱਛੀ ਹੈਗੀ 70,000 ਦੀ, ਪਰ ਉਹ ਮੁੱਲ ਨਾ ਹੋਊਗਾ।
ਹਾਂਜੀ।
ਹਾਂ, 60 ਦੀ ਦੇ।
60,000 ਦੀ?
ਹਾਂ, 60।
Yes no?
Yes no.
ਬਾਈ ਕਹਿੰਦੇ ਕੋਈ 70 ਨਹੀਂ ਤੇ ਕੋਈ 65 ਨਹੀਂ, 60,000 ਯੈਸ ਨੋ ਮੁੱਲ ਆ, 60,000 ਤੋਂ ਵੀ
60,000 ਦੀ ਵੱਛੀ ਦੇ ਦਾਂਗੇ, ਪਰ ਵੀਰ ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ ਵੱਛੀ, ਯਾਦ ਕਰੂ।
ਯੈਸ ਨੋ ਹੀ। ਨਜ਼ਾਰੇ ਬੰਦ ਹੋ ਗਏ। ਠੀਕ ਹੈ ਜੀ।
ਦੱਸ ਦੂਗੀ ਵੀ।
ਇੱਕ ਨਾ ਦੱਸ ਦੂਗੀ ਵੀ ਚੀਜ਼ ਆਈ ਹੈ। ਠੀਕ ਹੈ ਬਾਈ ਜੀ, ਚਲੋ ਜੀ, ਬੋਲ ਦੋ ਐਡਰੈਸ ਜੀ।
ਬਾਕੀ ਵੀਰ ਜੀ, ਫ਼ੋਨ ਨੰਬਰ ਹੈਗਾ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੀ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ। ਜ਼ਿਲ੍ਹਾ ਅੰਮ੍ਰਿਤਸਰ ਤੇ ਵਧੀਆ ਕੁਆਲਿਟੀ ਵਾਲੀ ਗਾਂ ਹੈ, ਲਾਈਕ ਕਮੈਂਟ ਸ਼ੇਅਰ ਮਾਰੋ ਤੇ ਬਾਕੀ ਪਸ਼ੂ ਆ ਜਾਂਦੇ ਸ਼ਾਮ ਤੱਕ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।